ਕਦਰ ਜ਼ਿੰਦਗੀ ਦੀ ਉਹ ਪਾ ਸਕੇ, ਜਿਸ ਕੌਮ ਨੂੰ ਮਰਨ ਦਾ ਝੱਲ ਪੈ ਜੇ। ਅੰਤ ਪੈਂਦਾ ਹੈ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਭਾਵੇਂ ਕੱਲ ਪੈ ਜੇ। ਧੰਨ ਹੈ ਤੂੰ ਧੰਨ ਮੇਰੇ ਪਰਵਰਦਗਾਰ, ਧੰਨ ਹੈ ਤੂੰ ਧੰਨ ਮੇਰੇ ਪਰਵਰਦਗਾਰ, ਧੰਨ ਹੈ ਤੂੰ ਧੰਨ ਮੇਰੇ ਪਰਵਰਦਗਾਰ। ਗਿਆ ਹੈ ਅਜੀਤ ਹੁਣ ਜਾਏਗਾ ਜੁਝਾਰ,
ਗਿਆ ਹੈ ਅਜੀਤ ਹੁਣ ਜਾਏਗਾ ਜੁਝਾਰ।
ਗਿਆ ਹੈ ਅਜੀਤ ਹੁਣ ਜਾਏਗਾ ਜੁਝਾਰ। ਧੰਨ ਹੈ ਤੂੰ ਧੰਨ ਮੇਰੇ ਪਰਵਰਦਗਾਰ, ਗਿਆ ਹੈ ਅਜੀਤ ਹੁਣ ਜਾਏਗਾ ਜੁਝਾਰ, ਗਿਆ ਹੈ ਅਜੀਤ ਹੁਣ ਜਾਏਗਾ ਜੁਝਾਰ। ਮਾਤਾ ਗੁਜਰੀ ਦੇ ਸਿਰ ਕਿੰਨਾ ਕੋ ਹੈ ਭਾਰ, ਮਾਤਾ ਗੁਜਰੀ ਦੇ ਸਿਰ ਕਿੰਨਾ ਕੋ
ਹੈ ਭਾਰ।
ਇੱਕ ਗਮ ਭੁੱਲਾ ਨਹੀਂ ਓ ਦੂਸਰਾ ਤਿਆਰ, ਇੱਕ ਗਮ ਭੁੱਲਾ ਨਹੀਂ ਓ ਦੂਸਰਾ ਤਿਆਰ। ਧੰਨ ਹੈ ਤੂੰ ਧੰਨ ਮੇਰੇ ਪਰਵਰਦਗਾਰ, ਗਿਆ ਹੈ ਅਜੀਤ ਹੁਣ ਜਾਏਗਾ ਜੁਝਾਰ, ਗਿਆ ਹੈ ਅਜੀਤ ਹੁਣ ਜਾਏਗਾ ਜੁਝਾਰ। ਸਰਸਾ ਨਦੀ ਦੇ ਕੰਢੇ ਹੋਇਆ ਕਮਸਾਨ ਸੀ, ਨਦੀ ਦੇ ਕੰਢੇ
ਹੋਇਆ ਘਮਸਾਨ ਸੀ।
ਮਾਵਾਂ ਨੂੰ ਨਾ ਰਹੀ ਉੱਥੇ ਪੁੱਤਾਂ ਦੀ ਪਛਾਣ ਸੀ। ਮਾਵਾਂ ਨੂੰ ਨਾ ਰਹੀ ਉੱਥੇ
ਪੁੱਤਾਂ ਦੀ ਪਛਾਣ ਸੀ।
ਮਾਵਾਂ ਨੂੰ ਨਾ ਰਹੀ ਉੱਥੇ ਪੁੱਤਾਂ ਦੀ ਪਛਾਣ ਸੀ। ਛੋਟਾ ਜੋੜਾ ਕਿਸੇ ਪਾਸੇ, ਵੱਡਾ ਜੋੜਾ ਕਿਸੇ ਪਾਸੇ, ਖੇਰੂ ਖੇਰੂ ਹੋ ਗਿਆ ਸੀ ਸਾਰਾ ਪਰਿਵਾਰ। ਖੇਰੂ ਖੇਰੂ ਹੋ ਗਿਆ ਸੀ ਸਾਰਾ ਪਰਿਵਾਰ। ਧੰਨ ਹੈ ਤੂੰ ਧੰਨ ਮੇਰੇ ਪਰਵਰਦਗਾਰ, ਗਿਆ ਹੈ ਅਜੀਤ ਹੁਣ ਜਾਏਗਾ ਜੁਝਾਰ। ਗਿਆ ਹੈ ਅਜੀਤ ਹੁਣ ਜਾਏਗਾ ਜੁਝਾਰ। ਅਜੀਤ ਸਿੰਘ ਜੀ ਮੇਰੇ ਸਾਹਿਬ ਦੀ ਆਗਿਆ ਲੈ ਕੇ ਜਦੋਂ ਜੰਗੇ ਮੈਦਾਨ 'ਚ ਵਰਿਆ ਤੇ ਗੁਰੂ ਪਿਆਰੇ ਉੱਥੇ ਮਹਾਰਾਜ ਜੀ ਆਪ ਗੜ੍ਹੀ ਤੇ ਬੈਠੇ ਤੇ ਗੁਰੂ ਪਿਆਰਿਓ ਇੱਥੇ ਮਹਾਰਾਜ ਨੇ ਕੋਈ ਸ਼ਕਤੀ ਨਹੀਂ ਵਰਤੀ ਕਿਤੇ। ਜਦੋਂ ਔਰੰਗਜ਼ੇਬ ਹੁਣੀ ਗੱਲਾਂ ਕਰਦੇ ਨੇ ਨਾ, ਕਈ ਮੀਲ ਤੀਰ ਵੱਜ ਕੇ ਉਹਨੂੰ ਚਿੱਠੀ ਵਿੱਚ ਲਿਖਿਆ ਮਿਲਿਆ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਇੰਨੀਆਂ ਜੰਗਾਂ, ਇੰਨਾ ਘੇਰਾ ਪਿਆ ਰਿਹਾ, ਫੜੇ ਨਹੀਂ ਗਏ, ਉਹਨਾਂ ਕੋਲ ਅਗੰਮੀ ਸ਼ਕਤੀ ਹੈ, ਉਹ ਸ਼ਕਤੀ ਦਾ ਬਲ ਵਰਤਦੇ ਹਨ। ਤੀਰ ਦੇ ਲੱਗੇ ਮੂਹਰੀ ਛੱਟੀ ਉਹਦੇ ਪੱਗ ਉਹਦੇ ਪਾਵੇ ਦੇ ਵਿੱਚ ਤਖਤ ਦੇ ਵੱਜੀ ਸੀ ਜਾ ਕੇ। ਕਹਿੰਦੇ ਅਸੀਂ ਤੇ ਅਜੇ ਆਪਣਾ ਸਰੀਰਕ ਬਲ ਹੀ ਨਹੀਂ ਪੂਰਾ ਵਰਤਿਆ, ਅਗੰਮੀ ਸ਼ਕਤੀ ਤੇ ਦੂਰ ਦੀ ਗੱਲ ਹੈ। ਇੱਕ ਹੁੰਦੀ ਸ਼ਸਤਰ ਵਿੱਦਿਆ, ਇੱਕ ਅਸਤਰ ਵਿੱਦਿਆ ਹੁੰਦੀ ਹੈ। ਮਹਾਰਾਜ ਨੇ ਇੱਥੇ ਉਹ ਅਸਤਰ ਵਿੱਦਿਆ ਵਰਤੀ ਤੇ ਇੱਕ ਇੱਕ ਤੀਰ ਚਲਾਉਂਦੇ ਸੀ, ਜਦੋਂ ਉਹਦੇ ਚੋਂ ਸੱਤ ਸੱਤ ਤੀਰ, ਅੱਗੋਂ ਉਹਨਾਂ ਚੋਂ ਸੱਤ ਸੱਤ ਤੀਰ, ਇਹ ਜ਼ਾਲਮਾਂ ਦੇ ਫਿਰ ਸੱਥਰ ਵਿਛਦੇ ਜਾਂਦੇ ਸਨ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਿਉਂਕਿ ਸਾਰੇ ਸ਼ਸਤਰ ਮਹਾਰਾਜ ਜੀ ਲੈ ਕੇ ਆਏ ਸੀ ਅਨੰਦਪੁਰ ਸਾਹਿਬ ਤੋਂ, ਉਹਨਾਂ ਨੂੰ ਪਤਾ ਸੀ। ਕਿਉਂਕਿ ਜਦੋਂ ਮਾਤਾ ਜੀਤੋ ਜੀ ਚੜ੍ਹਾਈ ਕੀਤੇ ਨੇ ਅਨੰਦਪੁਰ ਸਾਹਿਬ, ਮਹਾਰਾਜ ਨੇ ਸਾਰਾ ਇਹ ਵਰਤਾਂਤ ਉਹਨਾਂ ਨੂੰ ਦਿਖਾ ਦਿੱਤਾ ਸੀ ਕਿ ਤੁਹਾਡੇ ਪੁੱਤਾਂ ਨੇ ਇਸ ਤਰ੍ਹਾਂ ਇਸ ਤਰ੍ਹਾਂ ਸ਼ਹਾਦਤਾਂ ਦੇ ਜਾਮ ਪੀਣੇ। ਉਹ ਕਹਿਣ ਲੱਗੇ ਮਹਾਰਾਜ ਜੀ ਸ਼ਾਇਦ ਮੇਰੇ ਕੋਲ ਨਾ ਵੇਖਿਆ ਹੋਵੇ, ਮੈਨੂੰ ਹੁਣੇ ਸੱਚਖੰਡ ਭੇਜ ਦਿਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਦੋਂ ਬਾਬਾ ਫਤਿਹ ਸਿੰਘ ਜੀ ਕੇਵਲ ਪੌਣੇ ਕੁ ਦੋ ਸਾਲ ਦੇ ਸੀ ਜਦੋਂ ਮਾਤਾ ਜੀ ਚੜ੍ਹਾਈ ਕਰ ਗਏ ਸਨ ਤੇ ਉਹਨਾਂ ਨੂੰ ਮਾਂ ਗੁਜਰੀ ਜੀ ਨੇ ਪਾਲਿਆ ਸੀ। ਤੇ ਗੁਰੂ ਪਿਆਰੀ ਸਾਧ ਸੰਗਤ, ਜਦੋਂ ਅਨੰਦਪੁਰ ਸਾਹਿਬ ਤੋਂ ਇਹ ਕਾਫਲਾ ਤੁਰਦਾ ਹੈ ਤੇ ਅੱਜ ਲਾੜੀ ਮੌਤ ਨੂੰ ਵਿਆਹੁਣ ਵਾਸਤੇ ਬਾਬਾ ਅਜੀਤ ਸਿੰਘ ਤੇ ਜੁਝਾਰ ਸਿੰਘ ਤੇ ਉਧਰ ਮਾਂ ਗੁਜਰੀ ਦੇ ਨਾਲ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ, ਚੌਹਾਂ ਪੁੱਤਰਾਂ ਦੀ ਜੰਜ ਇੱਕੋ ਦਿਨ ਜਾਣੀ ਹੈ, ਤੇਗਾਂ ਦੀਆਂ ਬੁੱਲੀਆਂ ਤੇ ਸੁਰਖੀ ਸਜਾਉਣੀ ਹੈ। ਸ਼ਾਇਰ ਕਹਿੰਦਾ ਇਹੋ ਜਿਹਾ ਅਨੋਖਾ ਵਿਆਹ ਹੋਵੇਗਾ। ਚੌਹਾਂ ਪੁੱਤਰਾਂ ਦੀ ਜੰਜ ਇੱਕੋ ਦਿਨ ਜਾਣੀ ਹੈ, ਉਹ ਜੰਜ ਕਾਫਲੇ ਦੇ ਰੂਪ ਦੇ ਵਿੱਚ ਤੁਰੀ ਹੈ। ਤੇਗਾਂ ਦੀਆਂ ਬੁੱਲੀਆਂ ਤੇ ਸੁਰਖੀ ਸਜਾਉਣੀ ਹੈ, ਬਣੇਗੀ ਕਹਾਣੀ ਇੱਕ ਨਵੀਂ ਜਿਹੀ ਜਹਾਨ ਉੱਤੇ। ਗੁਰੂ ਪਿਆਰਿਓ, ਬਣੇਗੀ ਕਹਾਣੀ ਇੱਕ ਨਵੀਂ ਹੀ ਜਹਾਨ ਉੱਤੇ। ਵਹੁਟੀ ਇੱਕ ਅਤੇ ਚਾਰ ਨੇ ਪ੍ਰਾਹੁਣੇ, ਨੀ ਜੀਤਾਂ ਪੀ ਲੈ ਪਾਣੀ ਵਾਰ ਕੇ, ਅਸੀਂ ਰੋਜ਼-ਰੋਜ਼ ਪੁੱਤ ਨਹੀਂ ਵਿਆਹੁਣੇ। ਲਾੜੀ ਮੌਤ ਵਿਆਹੁਣੀ ਸੀ, ਇੱਕੋ ਹੀ ਮੌਤ ਸੀ। ਐਦਾਂ ਦਾ ਕੋਈ ਬਾਪ ਕੋਈ ਮਾਂ ਗੁਰੂ ਪਿਆਰੇ ਐਸਾ ਗੁਰੂ ਨਹੀਂ ਮਿਲਣਾ। ਗਿਆ ਹੈ ਅਜੀਤ ਧੰਨ ਹੈ ਤੂੰ ਧੰਨ, ਇਸ ਕਰਕੇ ਉਹਨਾਂ ਨੂੰ ਕਿਹਾ ਗਿਆ ਹੈ। ਧੰਨ ਹੈ ਤੂੰ ਧੰਨ ਮੇਰੇ ਪਰਵਰਦਗਾਰ, ਗਿਆ ਹੈ ਅਜੀਤ ਹੁਣ ਜਾਏਗਾ ਜੁਝਾਰ। ਗਿਆ ਹੈ ਅਜੀਤ ਹੁਣ ਜਾਏਗਾ ਜੁਝਾਰ। ਤੇ ਜਦੋਂ ਗੁਰੂ ਪਿਆਰੀ ਸਾਧ ਸੰਗਤ ਤੀਰਾਂ ਦੀਆਂ ਬਛਾੜਾਂ ਕੀਤੀਆਂ, ਸੈਂਕੜੇ ਜ਼ਾਲਮਾਂ ਨੂੰ ਸੱਥਰਾਂ ਵਾਂਗੂ ਵਿਛਾ ਦਿੱਤਾ। ਫਿਰ ਮਾਰ ਬਾਬਾ ਅਜੀਤ ਸਿੰਘ ਜੀ ਨੇ ਨਾਲ ਦੇ ਸਿੰਘ ਲੜਦੇ ਹਨ, ਕਿਉਂਕਿ ਬਾਹਰ ਮਲਖਈਆ ਬੜਾ ਟੁੱਟ ਕੇ ਪੈ ਜਾਂਦੇ ਨੇ ਜਦੋਂ ਸਿੰਘ ਆਉਂਦੇ ਨੇ, ਤੇ ਸਿੰਘ ਸੈਂਕੜੇ ਯੋਧਿਆਂ ਨੂੰ ਮਾਰਦੇ ਹੋਏ ਤੇ ਬਾਬਾ ਅਜੀਤ ਸਿੰਘ ਤੋਂ ਦੂਰ ਦੂਰ ਰੱਖ ਰਹੇ ਹਨ। ਉੱਤੋਂ ਪਿਤਾ ਦੇਖ ਰਿਹਾ ਗੁਰੂ ਗੋਬਿੰਦ ਸਿੰਘ ਜੌਹਰ। ਤੇ ਫਿਰ ਨੇਜਾ ਧੂ ਲੈਂਦੇ ਨੇ, ਤੇ ਨੇਜੇ ਦੇ ਨਾਲ ਕਈ ਜਦੋਂ ਇੱਕ ਇੱਕ ਉਹ ਤੀਰ ਚਲਾਉਂਦੇ ਸੀ ਨਾ, ਐਨੀ ਜ਼ੋਰ ਦੀ ਉਹ ਤੀਰ ਦਾ ਵਹਾਅ ਹੁੰਦਾ ਸੀ, ਉਹ ਕਈ ਕਈ ਜ਼ਾਲਮਾਂ ਦੇ ਸੀਨੇ ਪਾਰ ਕਰ ਜਾਂਦਾ ਸੀ, ਇੱਕ ਨੂੰ ਨਹੀਂ ਸੀ ਵੱਜਦਾ, ਕਈ ਕਈ ਜ਼ਾਲਮਾਂ ਨੂੰ ਪਾਰ ਕਰ ਜਾਂਦਾ ਸੀ। ਇਸੇ ਤਰ੍ਹਾਂ ਨੇਜਾ ਫਿਰ ਧੂ ਲਿਆ, ਤੀਰ ਮੁੱਕ ਗਈ, ਨੇਜੇ ਦੇ ਨਾਲ ਸੈਂਕੜੇ ਜ਼ਾਲਮਾਂ ਨੂੰ ਮਾਰ ਮੁਕਾਇਆ ਯੋਧਿਆਂ ਨੂੰ। ਤੇ ਗੁਰੂ ਪਿਆਰੀ ਸਾਧ ਸੰਗਤ ਫੇਰ ਜਦੋਂ ਇੱਕ ਬੜੇ ਜ਼ੋਰ ਦੀ ਮਾਰਿਆ, ਉਹਦਾ ਸੀਨਾ ਬੜਾ ਫੌਲਾਦੀ ਸੀ, ਉਹਦੇ ਚੋਂ ਟੁੱਟ ਗਿਆ ਨੇਜਾ ਤੇ ਮੁੱਠਾ ਹੀ ਹੱਥ ਦੇ ਵਿੱਚ ਰਹਿ ਗਿਆ। ਫਿਰ ਬਾਬਾ ਜੀ ਨੇ ਸ੍ਰੀ ਸਾਹਿਬ ਤਲਵਾਰ ਧੂ ਲਈ, ਪੈਦਲ ਹੋ ਤੁਰੇ ਤੇ ਗੁਰੂ ਪਿਆਰਿਓ ਜ਼ਾਲਮਾਂ ਦੇ ਆਹਰੂ ਲਾਹੁੰਦੇ। ਦੱਸਦੇ ਨੇ ਤਿੰਨ ਸੌ ਤੋਂ ਵੱਧ ਫੱਟ ਬਾਬਾ ਅਜੀਤ ਸਿੰਘ ਜੀਆਂ ਦੇ ਲੱਗੇ ਨੇ। ਕੋਈ ਅੰਤ ਨਹੀਂ ਤੀਰਾਂ ਦਾ, ਫੱਟਾਂ ਦਾ। ਬਾਣੀ ਦੀ ਤਾਕਤ ਸੀ, ਸਿਮਰਨ ਦੀ ਤਾਕਤ ਸੀ, ਅੰਮ੍ਰਿਤ ਦੀ ਸ਼ਕਤੀ ਸੀ। ਤੇ ਗੁਰੂ ਪਿਆਰੀ ਸਾਧ ਸੰਗਤ ਸਤਿਗੁਰ ਜੀ ਨੇ ਐਸੀ ਬਖਸ਼ਿਸ਼ ਵਰਤਾਈ ਸੀ। ਤੇ ਅੰਤ ਨੂੰ ਗੁਰੂ ਪਿਆਰੀ ਸਾਧ ਸੰਗਤ ਇੰਨੇ ਫੱਟ ਖਾਂਦੇ ਹੋਏ ਲੱਖਾਂ ਜ਼ਾਲਮਾਂ ਨੂੰ ਮੌਤ ਦੇ ਘਾਟ ਉਤਾਰਦੇ ਹੋਏ ਬਾਬਾ ਅਜੀਤ ਸਿੰਘ ਜੀ ਚੜ੍ਹਾਈ ਕਰ ਗਏ। ਤੇ ਇਹ ਗੜੀ ਦੇ ਉੱਤੋਂ ਜੈਕਾਰਾ ਛੱਡਿਆ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ ਜੈਕਾਰਾ ਤੇ ਮਹਾਰਾਜ ਨੇ ਬੜੇ ਜ਼ੋਰ ਦਾ ਛੱਡਿਆ। ਭਾਈ ਦਇਆ ਸਿੰਘ ਤੇ ਦੂਜਿਆਂ ਦੇ ਕੋਲੋਂ ਸਤਿ ਸ੍ਰੀ ਅਕਾਲ ਨਿਕਲਿਆ ਨਹੀਂ, ਉਹਨਾਂ ਅੱਖਾਂ 'ਚ ਜਲ ਆ ਗਿਆ। ਤੇ ਪੁੱਛਿਆ ਭਾਈ ਦਇਆ ਸਿੰਘ ਨੇ, ਕਿਉਂਕਿ ਜਿਨ੍ਹਾਂ ਦੀ ਗੋਦ ਵਿੱਚ ਸਾਹਿਬਜ਼ਾਦੇ ਖੇਡੇ ਸਨ, ਜੰਮੇ ਪਲੇ ਵੱਡੇ ਹੋਏ ਚਾਵਾਂ ਦੇ ਮਲਾਰਾਂ ਦੇ ਨਾਲ, ਕਹਿਣ ਲੱਗੇ ਮਹਾਰਾਜ ਕਿਸ ਖੁਸ਼ੀ 'ਚ ਜੈਕਾਰਾ ਛੱਡਿਆ? ਗੁਰੂ ਸਾਹਿਬ ਕਹਿੰਦੇ ਨੇ, ਜਦੋਂ ਅਕਾਲ ਪੁਰਖ ਵਾਹਿਗੁਰੂ ਦੀ ਅਮਾਨਤ, ਕਿਸੇ ਦੀ ਅਮਾਨਤ ਸਹੀ ਸਲਾਮਤ ਉਹਨੂੰ ਵਾਪਸ ਕਰ ਦਈਏ, ਇਦੋਂ ਵੱਡੀ ਖੁਸ਼ੀ ਨਹੀਂ ਹੁੰਦੀ। ਅਕਾਲ ਪੁਰਖ ਦੀ ਅਮਾਨਤ ਸੀ, ਉਹਦੇ ਕੋਲ ਚਲੀ ਗਈ। ਫਿਰ ਵੀਰ ਨੂੰ ਲੜਦਿਆਂ ਦੇਖ ਕੇ ਬਾਬਾ ਜੁਝਾਰ ਸਿੰਘ ਜੀ ਚੌਦਾਂ ਕੁ ਸਾਲ ਦੀ ਆਰਜ਼ੂ ਦੱਸੀ ਹੈ ਤੇ ਗੁਰੂ ਪਿਆਰੀ ਸਾਧ ਸੰਗਤ ਲੈ ਦੇ ਕੇ ਇੱਕ ਤੁਮ ਹੀ ਥੇ ਮੇਰੇ ਗੁਲਸ਼ਨ ਕੇ ਫੁੱਲ। ਗੁਰੂ ਸਾਹਿਬ ਕਹਿੰਦੇ ਹਨ ਦੂਜੇ ਤੇ ਵਿਛੜ ਗਏ ਨੇ, ਪਤਾ ਨਹੀਂ ਕਿੱਥੇ ਹਨ, ਤੇ ਮੇਰੇ ਕੋਲ ਤੂੰ ਹੀ ਸੀ ਲੈ ਦੇ ਕੇ। ਜਾਓ ਖੂਬ ਦਲੇਰੀ ਸੇ ਲੜੇ ਗੋਬਿੰਦ ਕੇ ਫਰਜ਼ੰਦ ਹੋ। ਖੂਬ ਦਲੇਰੀ ਸੇ ਲੜਨਾ ਤੇ ਜੰਗ ਦੇ ਵਿੱਚ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਵੀਰ ਉਡੀਕ ਕਰ ਰਿਹਾ ਹੈ। ਗੁਰੂ ਪਿਤਾ ਜੀ ਸੱਚਖੰਡ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਡੀਕ ਕਰ ਰਹੇ ਨੇ। ਤੇ ਗੁਰੂ ਪਿਆਰੀ ਸਾਧ ਸੰਗਤ ਬਚਨ ਕੀਤੇ, ਪਿਤਾ ਨੂੰ ਜੁਝਾਰ ਸਿੰਘ ਕਹਿੰਦਾ,
ਹੱਥ ਜੋੜ ਕੇ,
ਪਿਤਾ ਨੂੰ ਜੁਝਾਰ ਸਿੰਘ ਕਹਿੰਦਾ ਹੱਥ ਜੋੜ ਕੇ, ਬੈਰੀਆਂ ਦਾ ਲਹੂ ਪੀਣਾ ਅੱਜ ਹੈ ਨਿਚੋੜ ਕੇ, ਵੈਰੀਆਂ ਦਾ
ਲਹੂ ਪੀਣਾ ਅੱਜ ਹੈ ਨਿਚੋੜ ਕੇ,
ਵੈਰੀਆਂ ਦਾ ਲਹੂ ਪੀਣਾ ਅੱਜ ਹੈ
ਨਿਚੋੜ ਕੇ।
ਅੱਗੋਂ ਦਸ਼ਮੇਸ਼ ਕਿਹਾ ਜਾ ਮੇਰੇ ਲਾਡਲੇ, ਅੱਗੋਂ ਦਸ਼ਮੇਸ਼ ਕਿਹਾ ਜਾ ਮੇਰੇ ਲਾਡਲੇ, ਅੱਖਾਂ ਵਿੱਚ ਲੈ ਜਾ ਮੇਰਾ ਆਖਰੀ ਪਿਆਰ, ਅੱਖਾਂ ਵਿੱਚ ਲੈ ਜਾ ਮੇਰਾ ਆਖਰੀ ਪਿਆਰ। ਧੰਨ ਹੈ ਤੂੰ ਧੰਨ ਮੇਰੇ ਪਰਵਰਦਗਾਰ, ਗਿਆ ਹੈ ਅਜੀਤ ਹੁਣ ਜਾਏਗਾ ਜੁਝਾਰ, ਗਿਆ ਹੈ ਅਜੀਤ ਹੁਣ ਜਾਏਗਾ ਜੁਝਾਰ। ਕਹਿੰਦੇ ਜੇ ਮੈਂ ਆਪ ਤੁਹਾਨੂੰ ਆਵਾਜ਼ ਮਾਰ ਕੇ ਮਾਰਦਾ ਤੇ ਕੱਲ੍ਹ ਨੂੰ ਇਤਿਹਾਸ ਨੇ ਕੁਝ ਹੋਰ ਲਿਖਣਾ ਸੀ। ਤੁਸੀਂ ਮੇਰੇ ਕੋਲ ਆਪ ਆਏ ਹੋ, ਆਪ ਜੰਗ ਦੀ ਆਗਿਆ ਮੰਗੀ ਹੈ। ਪੁੱਤਰ ਨੂੰ ਕਰਕੇ ਤਿਆਰ, ਨਾਲ ਸਿੰਘ ਚੜ੍ਹਦੀ ਕਲਾ ਦੇ ਗੁਰੂ ਪਿਆਰੀ ਸਾਧ ਸੰਗਤ ਮਹਾਰਾਜ ਨੇ ਭੇਜੇ ਨੇ ਤੇ ਸੈਂਕੜੇ ਜ਼ਾਲਮਾਂ ਨੂੰ ਆਹੂ ਦੇ ਘਾਟ, ਕਿਉਂਕਿ ਉਮਰ ਥੋੜ੍ਹੀ ਸੀ, ਵੱਡੇ ਵੱਡੇ ਜਰਨੈਲਾਂ ਦੇ ਨਾਲ ਲੜਾਈ ਸੀ। ਮਹਾਰਾਜ ਨੇ ਕਿਹਾ ਕਿਤੇ ਜੁਝਾਰ ਸਿੰਘ ਜੀ ਆਪਣੇ ਜੌਹਰ ਵਿਖਾਉਣ ਤੋਂ ਪਹਿਲਾਂ ਹੀ ਨਾ ਸ਼ਹਾਦਤ ਪ੍ਰਾਪਤ ਕਰ ਜਾਣ।
ਤੀਰ ਆਪ ਗੜ੍ਹੀ ਤੇ ਬਹਿ ਗਏ, ਫਿਰ ਉੱਥੋਂ ਤੀਰਾਂ ਦੀ ਵਿਛਾੜ ਕਰਦੇ ਗਏ, ਜ਼ਾਲਮਾਂ ਦੇ ਆਹੂ ਲਾਹੁੰਦੇ ਗਏ। ਬਾਬਾ ਜੁਝਾਰ ਸਿੰਘ ਨੂੰ ਲੜਨ ਦਾ ਪੂਰਾ ਸਮਾਂ ਦਿੱਤਾ ਤੇ ਗੁਰੂ ਪਿਆਰੀ ਸਾਧ ਸੰਗਤ ਪੂਰੇ ਕਰਤੱਬ ਦਿਖਾਏ ਤੀਰਾਂ ਦੇ, ਤਲਵਾਰਾਂ ਦੇ, ਨੇਜਿਆਂ ਦੇ, ਤੇ ਗੁਰੂ ਪਿਆਰੀ ਸਾਧ ਸੰਗਤ ਸ਼ਹਾਦਤਾਂ ਦੇ ਜਾਮ ਪੀ ਗਏ। ਇਸ ਤਰ੍ਹਾਂ ਦਾ ਦੁਨੀਆ ਤੇ ਕੋਈ ਵੀ ਪਿਤਾ ਨਹੀਂ, ਆਪਾਂ ਧੀਆਂ ਪੁੱਤਰਾਂ ਵਾਲੇ ਹਾਂ। ਤੇ ਗੁਰੂ ਪਿਆਰੀ ਸਾਧ ਸੰਗਤ ਵਿਸ਼ਿਸ਼ਟ ਮੁਨੀ ਹੋਇਆ ਰਾਮਚੰਦਰ ਦਾ ਗੁਰੂ, ਭਗਵਾਨ ਦੇ ਨਾਲ ਮਿਲੀ ਹੋਈ ਆਤਮਾ। ਤੇ ਮੁਨੀ ਜਿਹੜੇ ਰਿਸ਼ੀ ਮੁਨੀ ਹੁੰਦੇ ਸਨ, ਮਿੰਟ 'ਚ ਵਰ ਦੇ ਦਿੰਦੇ ਸੀ, ਮਿੰਟ 'ਚ ਸ਼ਰਾਪ ਦੇ ਦਿੰਦੇ ਸੀ, ਤਪੱਸਿਆ ਤੇ ਬੜੀ ਹੁੰਦੀ ਸੀ। ਉਹਦਾ ਕਿਸੇ ਮੁਨੀ ਦੇ ਨਾਲ ਕਿਸੇ ਗੱਲੋਂ ਝਗੜਾ ਹੋ ਗਿਆ, ਇਹਦੇ ਸੌ ਪੁੱਤਰ ਸਨ ਤੇ ਇਹਨੂੰ ਉਹਨੇ ਸ਼ਰਾਪ ਦੇ ਦਿੱਤਾ, ਤੇਰੇ ਸੌ ਦੇ ਸੌ ਪੁੱਤਰ ਮਰ ਜਾਣ। ਤੇ ਗੁਰੂ ਪਿਆਰੇ ਉਹਦੇ ਪੁੱਤਰ ਮਰ ਗਏ, ਵਿਯੋਗ ਦੇ ਵਿੱਚ ਰੋਂਦਾ ਕੁਰਲਾਉਂਦਾ ਫਿਰਦਾ ਤੇ ਸਤਲੁਜ ਦਰਿਆ ਇਹਦੇ ਵਿੱਚ ਪਾਣੀ ਦੇ ਵਿੱਚ ਡੁੱਬ ਕੇ ਜਦੋਂ ਮਰਨ ਲੱਗਦਾ ਪੁੱਤਰਾਂ ਦੇ ਵਿਯੋਗ ਦੇ ਵਿੱਚ। ਤੇ ਗੁਰੂ ਪਿਆਰੀ ਸਾਧ ਸੰਗਤ, ਇਹਦਾ ਨਾਂ ਗੁਰੂ ਗ੍ਰੰਥ ਸਾਹਿਬ 'ਚ ਵੀ ਆਇਆ ਸਤ ਦਰਵ। ਸਤ ਮੀਨਜ਼ ਸੌ, ਦਰਵ ਮੀਨਜ਼ ਪਾਣੀ। ਸੌ ਭਾਗਾਂ ਦੇ ਵਿੱਚ ਇਹਦਾ ਪਾਣੀ ਡਿਵਾਈਡ ਹੋ ਗਿਆ, ਘੱਟ ਹੋ ਗਿਆ ਤੇ ਇਹਨੂੰ ਮਰਨ ਤੋਂ ਬਚਾ ਲਿਆ ਗਿਆ ਪਰਮਾਤਮਾ ਨੇ। ਫਿਰ ਇਸ ਤੋਂ ਬਾਅਦ ਪੁੱਜਿਆ ਬਿਆਸਾ ਦੇ ਵਿੱਚ, ਇੰਨਾ ਵਿਯੋਗ ਦੇ ਵਿੱਚ ਆਇਆ, ਐਡੀ ਪੁੱਜੀ ਹੋਈ ਆਤਮਾ। ਤੇ ਗੁਰੂ ਪਿਆਰੀ ਸਾਧ ਸੰਗਤ ਗਲ ਦੇ ਵਿੱਚ ਪੱਥਰ ਬੰਨ੍ਹ ਕੇ ਨਾ ਕਹਿਣ ਲੱਗਾ, ਹੁਣ ਮੈਨੂੰ ਬਚਾ ਕੇ ਦੱਸਿਓ, ਹੁਣ ਮੈਂ ਮਰਨਾ ਹੀ ਹੈ। ਤੇ ਇਹਦਾ ਨਾਮ ਗੋਵਿੰਦਵਾਲ ਗੋਵਿੰਦਪੁਰੀ ਜਲ ਜਲਣ ਤੀਰ ਬਿਪਾਸ ਬਣਾਇਓ। ਗੁਰੂ ਗ੍ਰੰਥ ਸਾਹਿਬ 'ਚ ਭੱਟ ਸਵਈਆਂ ਦੇ ਵਿੱਚ ਨਾਂ ਏ ਬਿਆਸ ਦਰਿਆ ਦਾ ਅਸਲ ਨਾਂ ਏ ਵਿਆਪਾਸ। ਵਿਆਪਾਸ ਇਹ ਤੇ ਬਾਅਦ ਚ ਬਣ ਗਿਆ ਨਾ, ਬਿਆਸਰੀ ਮੇ ਡਾਰਾ ਹੈ। ਤਾਂ ਗੁਰੂ ਪਿਆਰੀ ਸਾਧ ਸੰਗਤ ਇੱਥੇ ਜਦੋਂ ਬੰਨਿਆ, ਫਿਰ ਭਗਵਾਨ ਦਾ ਹੁਕਮ ਹੋਇਆ ਤੇ ਇੱਥੇ ਭਗਵਾਨ ਨੇ ਆਪ ਹੁਕਮ ਦਿੱਤਾ ਖਵਾਜਾ ਨੂੰ। ਤੇ ਗੁਰੂ ਪਿਆਰਿਓ ਵਿਆਸ ਨੇ ਵਿਆਪਾਸ ਮਤਲਬ ਉਹਦੀ ਗੁਰੂ ਪਿਆਰੀ ਸਾਧ ਸੰਗਤ ਗਲ ਦਾ ਫਰਾਹਾ ਕੱਟ ਕੇ ਉਹਨੂੰ ਬਚਾ ਲਿਆ। ਇੱਥੇ ਵੀ ਫਿਰ ਗਲ ਫਰਾਹਾ ਲੈ ਕੇ ਮਰਨ ਲੱਗਾ, ਫਿਰ ਭਗਵਾਨ ਨੇ ਇਹਨੂੰ ਹੋਰ ਪੁੱਤਰ ਦੀ ਬਖਸ਼ਿਸ਼ ਕੀਤੀ, ਕਹਿਣ ਲੱਗੇ ਜਾ ਤੇਰੇ ਘਰ ਇੱਕ ਪੁੱਤਰ ਹੋਵੇਗਾ। ਤੇ ਜਦੋਂ ਰਾਮਚੰਦਰ ਨੂੰ ਬਨਵਾਸ ਹੋਇਆ ਸੀ, ਲక్ష్ਮਣ ਤੇ ਆਪ ਹੀ ਤੁਰ ਪਿਆ ਸੀ, ਨਾਲ ਸੀਤਾ ਵੀ, ਮਤਰੇਈ ਨੇ, ਆਪ ਨੂੰ ਸਾਰਿਆਂ ਨੂੰ ਪਤਾ ਹੈ। ਦਸ਼ਰਥ ਓਨਾ ਸਮਾਂ ਚੁਬਾਰੇ ਤੇ ਚੜ੍ਹ ਕੇ ਦੇਖਦਾ ਰਿਹਾ ਜਿੰਨਾ ਸਮਾਂ ਪੁੱਤਰ, ਤੇ ਉਹ ਤ੍ਰੇਤੇ ਦੇ ਵਿੱਚ ਦਸ ਹਜ਼ਾਰ ਵਰਸ਼ ਬੰਦੇ ਦੀ ਆਰਜ਼ੂ ਹੁੰਦੀ ਸੀ ਤੇ ਚੌਦਾਂ ਸਾਲ ਕੁਛ ਵੀ ਨਹੀਂ, ਪਾਈਆ ਵੀ ਨਹੀਂ।
ਤੇ ਗੁਰੂ ਪਿਆਰੀ ਸਾਧ ਸੰਗਤ, ਤੇ ਕਿਤੇ ਮੈਦਾਨੇ ਜੰਗ 'ਚ ਮਰਨ ਵਾਸਤੇ ਨਹੀਂ ਸੀ ਗਿਆ, ਜੰਗਲਾਂ 'ਚ ਗਿਆ ਸੀ। ਤੇ ਪਰ ਫਿਰ ਵੀ ਇੰਨਾ ਪੁੱਤਰ ਮੋਹ, ਜਿੰਨਾ ਸਮਾਂ ਦਿਸਦਾ ਰਿਹਾ, ਦੇਖਦਾ ਰਿਹਾ, ਜਦੋਂ ਅੱਖੋਂ ਓਹਲੇ ਹੋ ਗਿਆ, ਮਹਿਲ ਤੋਂ ਛਾਲ ਮਾਰ ਕੇ ਜਾਨ ਦੇ ਦਿੱਤੀ। ਇਸ ਤੋਂ ਉਪਰੰਤ ਤੇ ਗੁਰੂ ਪਿਆਰੀ ਸਾਧ ਸੰਗਤ, ਇਬਰਾਹੀਮ ਜਦੋਂ ਉਹਦਾ ਪਰਚਾ ਪਿਆ, ਉਹਦੇ ਪੁੱਤਰ ਨੂੰ ਸੂਲੀ ਤੇ ਚਾੜ੍ਹਨ ਲੱਗੇ, ਕਹਿੰਦਾ ਮੇਰੇ ਤੋਂ ਵੇਖਿਆ ਨਹੀਂ ਜਾਣਾ, ਮੇਰੀਆਂ ਅੱਖਾਂ ਤੇ ਪੱਟੀ ਬੰਨ੍ਹ ਦੇ। ਇਸੇ ਕਰਕੇ ਸ਼ਾਇਰ ਨੇ ਲਿਖਿਆ, ਇਬਰਾਹੀਮਾ ਤੂੰ ਤੇ ਖਰੀ ਵਿਖਾ ਲਈ, ਹੋਈਆਂ ਕਮਜ਼ੋਰ ਅੱਖੀਆਂ, ਓਏ ਪੁੱਤ ਇੱਕ ਦੀ ਥਾਂ ਤੇ ਚਾਰ ਵਾਰੇ ਹੋਈਆਂ ਨਾ ਕਮਜ਼ੋਰ ਅੱਖੀਆਂ, ਤਾਂਹੀਓ ਤੇ ਕਲਗੀ ਦਰ ਧਰ ਦੇ ਦਰ ਤੇ ਝੁਕਦੀਆਂ ਨੇ ਲੱਖਾਂ ਤੇ ਕਰੋੜ ਅੱਖੀਆਂ। ਅੱਜ ਦੁਨੀਆ ਝੁਕਦੀ ਕਰੋੜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਹੱਥੀਂ ਪੁੱਤਰ ਵਾਰੇ। ਸ਼ਾਇਰ ਲਿਖਦਾ, ਦੋ ਸੁੱਤ ਰਹੇ ਘਰ ਬੰਨ ਕੋ ਸੁਧਾਰੇ ਦੋ। ਉਹ ਜਿਹੜਾ ਵਰਣਨ ਮੈਂ ਤੁਹਾਨੂੰ ਵਿਆਖਿਆ ਕਰਕੇ ਦੱਸਿਆ, ਦਸ਼ਰਥ ਗਿਰ ਕਰ ਪ੍ਰਾਨ ਕੋ ਨਿਕਾਰਾ ਹੈ, ਅਸ਼ਵਤਾਮਾ ਹਤੋ। ਤੇ ਦਰੋਣਾਚਾਰੀ ਬੜਾ ਤਕੜਾ ਯੋਧਾ ਸੀ ਤੇ ਗੁਰੂ ਪਿਆਰੀ ਸਾਧ ਸੰਗਤ ਬ੍ਰਾਹਮਣ ਸੀ ਔਰ ਸ਼ਸਤਰ ਵਿੱਦਿਆ ਦਿੰਦਾ ਸੀ ਤੇ ਅਜਿੱਤ ਸੀ, ਤੇ ਉਹਦਾ ਪੁੱਤਰ ਸੀ ਅਸ਼ਵਥਾਮਾ। ਤੇ ਮਹਾਭਾਰਤ ਦੇ ਯੁੱਧ ਦੇ ਵਿੱਚ ਤੇ ਜਦੋਂ ਉਹਨੂੰ ਹਰਾਉਣਾ ਚਾਹੁੰਦੇ ਸਨ ਤੇ ਇੱਕ ਅਸ਼ਵਥਾਮਾ ਹਾਥੀ ਸੀ, ਉਹ ਉਹਨਾਂ ਨੇ ਮਾਰ ਦਿੱਤਾ। ਤੇ ਗੁਰੂ ਪਿਆਰਿਓ ਮਾਰ ਕੇ ਰੌਲਾ ਪਾ ਦਿੱਤਾ ਵੀ ਅਸ਼ਵਥਾਮਾ ਮਰ ਗਿਆ ਹੈ। ਤੇ ਦਰੋਣਾਚਾਰੀ ਨੇ ਬਿਨਾਂ ਦੇਖੇ ਤੋਂ ਹੀ ਗੁਰੂ ਪਿਆਰਿਓ ਸ਼ਸਤਰ ਸੱਟ ਕੇ ਪ੍ਰਾਣ ਤਿਆਗ ਦਿੱਤੇ ਪੁੱਤਰ ਮੋਹ ਦੇ ਵਿੱਚ। ਇਹ ਵੀ ਨਹੀਂ ਦੇਖਿਆ। ਆ ਲਿਖਦਾ ਸ਼ਾਇਰ, ਅਸ਼ਵਥਾਮਾ ਹਤੋ ਦਰੋਣਾ ਜੀ ਨੇ ਪ੍ਰਾਣ ਸੁਧਾਰੇ, ਨਰ ਔਰ ਕੁੰਚਰ ਕਾ ਭੇਦ ਨਾ ਵਿਚਾਰਾ ਹੈ। ਇਹ ਨਹੀਂ ਦੇਖਿਆ ਵੀ ਮੇਰਾ ਪੁੱਤਰ ਮਰ ਗਿਆ ਕਿ ਕੁੰਚਰ ਮੀਨਸ ਹਾਥੀ ਮਰ ਗਿਆ। ਅਸ਼ਵਥਾਮਾ ਸੀ। ਇੰਨਾ ਪੁੱਤਰ ਮੋਹ ਦੇ ਵਿੱਚ, ਵਿਯੋਗ ਦੇ ਵਿੱਚ। ਇਹ ਤੇ ਧੰਨ ਜਿਗਰਾ ਕਲਗੀਆਂ ਵਾਲੇ ਦਾ, ਜਿਹਨੇ ਚਾਰ ਪੁੱਤਰ ਧਰਮ ਤੋਂ ਵਾਰੇ ਤੇ ਪੁੱਤਰ ਵਾਰ ਕੇ ਕਲਗੀਆਂ ਵਾਲਾ ਪੰਥ ਦੀਆਂ ਸੁੱਖਾਂ ਮੰਗਦਾ। ਐਸਾ ਗੁਰੂ ਕੋਈ ਨਹੀਂ ਦੁਨੀਆ ਤੇ। ਉਹ ਲਿਖਦਾ ਹੈ ਅੱਗੇ, ਨਰ ਔਰ ਕੁੰਚਰ ਕਾ ਭੇਦ ਨਾ ਵਿਚਾਰਾ ਹੈ, ਸੋ ਪ੍ਰਭੂ ਮੂਏ ਜਬ ਸੌ ਪੁੱਤਰ ਮੂਏ ਜਬ ਵਸਿਸ਼ਟ ਮੁਨੀ ਗਿਆਨੀ ਜੀ ਕੇ, ਤਨ ਪੱਥਰ ਬਾਂਧ ਬਰਾਸਰੀ ਮੇ ਡਾਰਾ ਹੈ। ਹੁਣ ਅੱਗੇ ਬਚਨ ਕਰਦੇ ਨੇ, ਉਹ ਸਿੱਖੋ ਐਸਾ ਕੋਈ ਆਇਆ ਨਾ ਜਹਾਨ ਵਿੱਚ, ਚਾਰੇ ਪੁੱਤਰ ਵਾਰ ਕੇ ਸ਼ੁਕਰ ਗੁਜ਼ਾਰਾ ਹੈ। ਆਖੋ ਸਤਨਾਮ ਸ਼੍ਰੀ।
ਸ੍ਰੀ ਵਾਹਿਗੁਰੂ।
ਫਿਰ ਵੀ ਮਿੱਤਰ ਪਿਆਰੇ ਨੂੰ ਹਾਲ ਮਰੀਦਾਂ ਦਾ ਕਹਿਣਾ। ਅੱਜ ਜੁਝਾਰ ਸਿੰਘ ਜਾ ਕੇ ਮੈਦਾਨੇ ਜੰਗ ਅੰਦਰ ਆਹੂ ਲਾ ਰਿਹਾ ਹੈ। ਪਿਤਾ ਨੂੰ ਜੁਝਾਰ ਸਿੰਘ ਕਹਿੰਦਾ ਹੱਥ ਜੋੜ ਕੇ, ਵੈਰੀਆਂ ਦਾ ਲਹੂ ਪੀਣਾ ਅੱਜ ਹੈ ਨਿਚੋੜ ਕੇ। ਅੱਗੋਂ ਦਸ਼ਮੇਸ਼ ਕਿਹਾ ਜਾ ਮੇਰੇ ਅੱਖਾਂ ਵਿੱਚ ਲੈ ਜਾ ਮੇਰਾ ਆਖਰੀ ਪਿਆਰ। ਧੰਨ ਹੈ ਤੂੰ ਧੰਨ ਮੇਰੇ ਪਰਵਰਦਗਾਰ, ਗਿਆ ਹੈ ਅਜੀਤ ਹੁਣ ਜਾਏਗਾ ਜੁਝਾਰ। ਧੰਨ ਜਿਗਰਾ ਹੈ ਮਾਤਾ ਗੁਜਰੀ ਦੇ ਲਾਲ ਦਾ, ਸਫਰੀ ਅਜਿਹੀ ਕੋਈ ਘਾਲਣਾ ਨੀ ਕਾਲ ਦਾ। ਪਿਤਾ ਵਾਰ ਪੁੱਤਰ ਵਾਰੇ, ਵਾਰ ਦਿੱਤੀ ਅੰਬੜੀ ਵੀ, ਵਾਰੀ ਵਾਰੀ ਤੋਰ ਦਿੱਤਾ ਸਾਰਾ ਪਰਿਵਾਰ। ਧੰਨ ਹੈ ਤੂੰ ਧੰਨ ਮੇਰੇ ਪਰਵਰਦਗਾਰ, ਗਿਆ ਹੈ ਅਜੀਤ ਹੁਣ ਜਾਏਗਾ ਜੁਝਾਰ।